ਜਿਹੜਾ ਬੱਚਾ ਜਿੰਨਾ ਨਹੀਂ ਹੁੰਦਾ, ਆਪਾਂ ਨਬਜ ਵੇਖ ਕੇ ਸਾਰਾ ਦੱਸ ਦਿਆਂਗੇ।
ਜੀ ਜੀ
ਨਬਜ ਤੇ ਅੱਖਾਂ ਫੇਸ ਦੀਆਂ ਵੇਖ ਕੇ ਮਰੀਜ਼ ਦੇ ਦੱਸੇ ਤੋਂ ਬਿਨਾਂ ਦੱਸਾਂਗੇ ਸਾਰਾ ਕੁਛ ਵੀ ਕਿਉਂ ਨਹੀਂ ਬੱਚਾ ਹੋ ਰਿਹਾ।
ਹੂੰ ਜੀ ਜੀ ਬਿਲਕੁਲ।
ਦੇਣਾ ਉਹ ਰੱਬ ਨੇ ਆ, ਦੇਣਾ ਉਹ ਰੱਬ ਨੇ ਆ, ਪਰ ਮਰੀਜ਼ ਹਾਂ ਕਹੂ ਮੈਨੂੰ ਇਹ ਚੀਜ਼ਾਂ ਹੈਗੀਆਂ।
ਹੂੰ
ਉਹ ਕਹੇ ਮਰੀਜ਼ ਕਹਿੰਦਾ ਵੀ ਮੇਰੀਆਂ ਰਿਪੋਰਟਾਂ ਬਿਲਕੁਲ ਨੋਰਮਲ, ਡਾਕਟਰ ਤੋਂ ਰਿਪੋਰਟਾਂ ਕਰਾਈਆਂ ਬਿਲਕੁਲ ਨੋਰਮਲ ਹੈ, ਕੋਈ ਬਿਮਾਰੀ ਨਹੀਂ, ਸਾਡੇ ਬੱਚਾ ਨਹੀਂ ਹੋ ਰਿਹਾ।
ਜੀ ਹੂੰ
ਪਰ ਆਪਾਂ ਨਬਜ ਵੇਖ ਕੇ ਤੇ ਫੇਸ ਵੇਖ ਕੇ ਦੱਸ ਦਾਂਗੇ ਆਹ ਨੁਕਸ ਆ, ਆਹ ਚੀਜ਼ ਆ, ਇੰਨੇ ਟਾਈਮ ਦਾ।
ਜੀ
ਉਹ ਬੀਬੀ ਭੈਣ ਕੋਈ ਵੀ ਬੱਚੀ ਆ, ਉਹ ਦੱਸੂਗੀ ਵੀ ਹਾਂ ਮੈਨੂੰ ਕਿ ਜਿਵੇਂ ਸ਼ੂਗਰ ਵਾਲੀ ਆਪਾਂ ਕੋਈ ਵੀ ਦਵਾਈ ਲੈਂਦੇ ਹਾਂ, ਆਪਣੀ ਸ਼ੂਗਰ ਨੋਰਮਲ ਆ ਰਹੀ ਆ, ਉਹ ਹੱਡੀਆਂ ਦੀ ਤੁਹਾਡੀ ਅੰਦਰੋਂ ਉਵੇਂ ਹੀ ਵੀਕ ਹੋਈ ਜਾਂਦੀਆਂ, ਹੱਡੀਆਂ ਤੁਹਾਡੀਆਂ ਉਸ ਤਰ੍ਹਾਂ ਹੀ ਕਮਜ਼ੋਰ ਹੋਈ ਜਾਂਦੀਆਂ।
ਹੂੰ ਜੀ
ਪਰ ਜੇ ਤੁਸੀਂ ਆਪਾਂ ਜਦੋਂ ਦੀ ਆਪਾਂ ਹਰਬਲ ਮੈਡੀਸਨ ਸ਼ੁਰੂ ਕਰਦੇ ਹਾਂ, ਉਹਦੀਆਂ ਜਿਹੜੀ ਅੰਦਰੋਂ ਵੀਕਨੈਸ ਹੋਣੀ ਨਹੀਂ ਹੁੰਦੀ ਦੁਬਾਰਾ।
ਹੂੰ ਹੂੰ ਹੂੰ
ਉਹ ਅਸੀਂ ਇੱਕ ਗੋਲੀ ਬਣਾਉਂਦੇ ਹਾਂ, ਸਾਡੀ ਸ਼ਿਲਾਜੀਤ ਤੋਂ ਬਣਦੀ ਆ, ਉਹ 'ਚ ਸ਼ਿਲਾਜੀਤ ਹੁੰਦਾ, ਮੋਤੀ ਹੁੰਦੀ ਆ, ਪ੍ਰਵਾਲ ਹੁੰਦੀ ਆ, ਕੀਕ ਹੁੰਦੀ ਆ, ਇਸ ਤਰ੍ਹਾਂ ਪਿਸ਼ਟੀਆਂ ਪਾ ਕੇ ਠੰਡੀ ਤਸੀਰ 'ਚ ਬਣਾਉਂਦੇ ਗੋਲੀ ਅਸੀਂ ਉਹ, ਅਤੇ ਉਹ ਬੜੀ ਵਧੀਆ ਹੁੰਦੀ ਆ, ਗਰ ਗਰਮੈਸ਼ ਵੀ ਕੱਢਦੀ ਆ ਅਤੇ ਤਾਕਤ ਵੀ ਬਹੁਤ ਵਧੀਆ ਦਿੰਦੀ ਆ ਸਰੀਰ ਨੂੰ ਸ਼ੂਗਰ ਵਾਲੇ ਨੂੰ।
ਹੂੰ ਹੂੰ ਜੀ। ਕਿੰਨੇ ਕੁ ਟਾਈਮ ਦੇ ਵਿੱਚ ਰਿਜ਼ਲਟ ਦੇਖਣ ਨੂੰ ਮਿਲਿਆ ਤੁਹਾਨੂੰ ਸ਼ੂਗਰ ਦਾ ਆਪਣੇ ਕੋਲ?
ਇੱਕ ਹਫ਼ਤੇ 'ਚ ਪੂਰਾ ਰਿਜ਼ਲਟ ਮਿਲ ਜੂ ਵਧੀਆ ਜੀ।
ਇੱਕ ਹਫ਼ਤੇ 'ਚ ਸ਼ੂਗਰ ਦਾ ਰਿਜ਼ਲਟ।
ਹਾਂ ਹਾਂ ਜੀ ਹਾਂ, ਪੂਰਾ ਵਧੀਆ ਕਹੂੰ ਮੈਂ ਤੁਰ ਰਿਹਾ ਪੂਰਾ, ਮੈਨੂੰ ਐਂ ਤੰਦਰੁਸਤ ਆ ਮੈਂ।
ਠੀਕ ਹੈ,
ਹਾਂ, ਜਿਹੜੇ ਲੜਕੀਆਂ ਨੂੰ ਰਸੌਲੀਆਂ ਹੁੰਦੀਆਂ ਨਾ, ਉਹ ਬਹੁਤ ਜ਼ਿਆਦਾ ਮਰੀਜ਼ ਆਉਂਦਾ ਵਾ। ਫਿਰ ਇੱਕ ਬਵਾਸੀਰ ਖੂਨੀ ਦਾ ਬਹੁਤ ਵਰਗ ਮਰੀਜ਼ ਆਉਂਦਾ ਵਾ, ਜਿਨ੍ਹਾਂ ਨੂੰ ਬਵਾਸੀਰ ਹਟਦੀ ਕੋਈ ਨਹੀਂ ਗੀ।
ਠੀਕ ਹੈ। ਹੂੰ ਹੂੰ
ਆਪਾਂ ਜਦੋਂ ਮੈਡੀਸਨ ਦੇਤੀ, ਤਿੰਨ ਦਿਨ ਬਾਅਦ ਖੂਨ ਨਹੀਂ ਆਊਗਾ। ਵੈਸੇ ਤਾਂ ਪਹਿਲੀ ਖੁਰਾਕ ਜਦੋਂ ਆਪਾਂ ਦੇਤੀ, ਉਦੋਂ ਬਾਅਦ ਬਲੱਡ ਨਹੀਂ ਆਊਗਾ ਜਿਹੜਾ ਖੂਨੀ ਬਵਾਸੀਰ ਵਾਲੇ ਨੂੰ।
ਜੀ ਹੂੰ ਹੂੰ
ਅਤੇ ਫਿਰ ਅਧਰੰਗ ਵਾਲੇ ਬਹੁਤ ਜ਼ਿਆਦਾ ਆਉਂਦੇ ਆ। ਫਿਰ ਡਾਇਲਸ ਵਾਲੇ ਵੀ ਮਰੀਜ਼ ਆਪਣੇ ਕੋਲ ਕਾਫੀ ਆਉਂਦੇ ਆ, ਯਾਨੀ ਇੱਕ ਦੋ ਮਰੀਜ਼ ਡਾਇਲਸ ਵਾਲੇ ਪੱਕੇ ਹੁੰਦੇ ਹੀ ਆ ਰੋਜ਼ ਦੇ ਜੀ ਆਪਣੇ ਕੋਲ।
ਜੀ। ਸੋ ਕਿਸੇ ਨੂੰ ਕੋਈ ਵੀ ਸਮੱਸਿਆ, ਭਾਵੇਂ ਸ਼ੂਗਰ, ਬੀਪੀ ਜਾਂ ਬੱਚਾ ਨਹੀਂ ਹੁੰਦਾ ਕਿਸੇ ਦਾ, ਜਾਂ ਗੋਡਿਆਂ ਦੀ ਸਮੱਸਿਆ, ਬਵਾਸੀਰ ਦੀ ਸਮੱਸਿਆ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਆਯੁਰਵੈਦਿਕ ਤਰੀਕੇ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜਿੰਦਰ ਸਿੰਘ। ਸੋ ਦੋਸਤੋ, ਜੇਕਰ ਕਿਸੇ ਨੂੰ ਵੀ ਕੋਈ ਜੋੜਾਂ ਦੀ ਸਮੱਸਿਆ ਜਾਂ ਗੋਡਿਆਂ ਦੀ ਸਮੱਸਿਆ, ਸ਼ੂਗਰ ਆ, ਬੀਪੀ ਆ, ਗਠੀਆ, ਅਧਰੰਗਾ ਜਾਂ ਪੱਥਰੀ ਦੀ ਸਮੱਸਿਆ ਜਾਂ ਕੋਈ ਵੀ ਅਲਰਜੀ ਆ, ਅੱਜ ਉਸ ਸਮੱਸਿਆਵਾਂ ਦਾ ਹੱਲ ਦੱਸਾਂਗੇ। ਅੱਜ ਅਸੀਂ ਭਿੰਡਰ ਕਲਾਂ ਦੇ ਵਿੱਚ ਪਹੁੰਚੇ ਹਾਂ ਵੈਦ ਕਮਲਜੀਤ ਸਿੰਘ ਉਹਨਾਂ ਦੇ ਕੋਲ, ਜੋ ਵੈਦ ਮੰਡਲ ਦੇ ਪ੍ਰਧਾਨ ਨੇ ਮਾਲਵਾ ਇਲਾਕੇ ਦੇ, ਜੋ ਜਿਨ੍ਹਾਂ ਨਾਲ ਗੱਲਬਾਤ ਕਰਨੀ ਆ, ਹਰ ਇੱਕ ਸਮੱਸਿਆ ਦਾ ਹੱਲ ਇਸ ਵੀਡੀਓ ਦੇ ਵਿੱਚ ਮਿਲਣ ਵਾਲਾ। ਸੋ ਦੋਸਤੋ, ਸ਼ੇਅਰ ਕਰ ਦਿਓ ਤੇ ਗੱਲਬਾਤ ਕਰਦੇ ਆ ਵੈਦ ਸਾਹਿਬ ਦੇ ਨਾਲ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵੈਦ ਸਾਹਿਬ, ਬੜੀਆਂ ਸਮੱਸਿਆਵਾਂ ਜਿਹੜੀਆਂ ਮੈਂ ਗਿਣਾ ਵੀ ਦਿੱਤੀਆਂ ਵੀ ਸ਼ੂਗਰ ਆ, ਬੀਪੀ ਆ ਜਾਂ ਗਠੀਆ, ਅਧਰੰਗ ਆ, ਮੈਂ ਕਹਿੰਦਾ ਗੋਡਿਆਂ ਦੇ ਦਰਦ ਨੇ ਬੜੇ ਲੋਕ ਤੰਗ ਪਰੇਸ਼ਾਨ ਹੋ ਰਹੇ ਨੇ। ਅੱਜ ਹਰ ਇੱਕ ਸਮੱਸਿਆ ਦੇ ਹੱਲ ਮਿਲਣਗੇ ਇੱਥੋਂ, ਫਰਕ ਨਹੀਂ?
ਹਾਂਜੀ, ਬਿਲਕੁਲ ਮਿਲਣਗੇ ਜੀ, ਪਰ ਜਿੰਨੀਆਂ ਵੀ ਤੁਸੀਂ ਬਿਮਾਰੀਆਂ ਬੋਲੀਆਂ, ਇਹ ਸਾਡੀਆਂ ਆਪ ਖੁਦ ਹੀ ਪੈਦਾ ਕੀਤੀਆਂ ਵੀਆਂ ਅਤੇ ਕੋਈ ਇਹ ਬਾ ਸਾਨੂੰ ਪ੍ਰੋਪਰ ਜੱਦੀ ਪੁਸ਼ਤੀ ਨਹੀਂ ਗਾ, ਸਾਡੇ ਖਾਣ ਪੀਣ ਦਾ ਸਾਰਾ ਕੁਛ ਆ।
ਜੀ ਜੀ ਹੂੰ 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 ਹੂੰ
ਜੋ ਅਸੀਂ ਬਾਹਰਲੀਆਂ ਚੀਜ਼ਾਂ ਖਾਂਦੇ, ਵਿਆਹਾਂ ਸ਼ਾਦੀਆਂ 'ਚ ਖਾਂਦੇ ਹਾਂ, ਇਹ ਚੀਜ਼ਾਂ ਤੋਂ ਬਚੋ, ਪਰਹੇਜ਼ ਕਰੋ ਖਾਣ ਪੀਣ ਦਾ।
ਜੀ
ਜਿਹੜੇ ਸਾਡੇ ਕੁਦਰਤੀ ਚੀਜ਼ਾਂ ਬਣੀਆਂ ਘਰ ਦੀਆਂ, ਉਹ ਤੁਸੀਂ ਫੂਡ ਖਾਓ, ਤੁਹਾਨੂੰ ਬੀ ਪੀ ਸ਼ੂਗਰ ਇਹ ਬਿਮਾਰੀਆਂ ਨਹੀਂ ਲੱਗਣਗੀਆਂ, ਇਹਨਾਂ ਤੋਂ ਥੋੜ੍ਹੀ ਬਚਤ ਹੋਊਗੀ।
ਹੂੰ ਹੂੰ ਬਿਲਕੁਲ
ਖਾਣ ਪੀਣ 'ਤੇ ਜ਼ਰੂਰ ਆਪਦਾ ਇਸਤੇਮਾਲ ਵਧੀਆ ਕਰੋ, ਤਰੀਕੇ ਨਾਲ ਖਾਓ।
ਅੱਛਾ, ਕਿੱਦਾਂ ਦਾ ਮਤਲਬ ਧਿਆਨ ਰੱਖਣਾ ਚਾਹੀਦਾ ਹੁਣ ਖਾਣ ਪੀਣ ਦਾ? ਹਰ ਕੋਈ ਕਹਿੰਦਾ ਵੀ ਜਿਹੜੀ ਵੀ ਚੀਜ਼ ਖਾਂਦੇ ਹੋ ਉਹ 'ਚ ਮਿਲਾਵਟ ਆ ਰਹੀ ਹੈ, ਭਾਵੇਂ ਦੁੱਧ ਵੀ ਲੈ ਲਈਏ, ਕਣਕ ਦੀ ਰੋਟੀ ਤੱਕ, ਉਹਦੇ ਵਿੱਚ ਵੀ ਕਹਿੰਦੇ ਮਿਲਾਵਟ ਆ ਰਹੀ ਹੈ।
ਤੁਸੀਂ ਸਭ ਤੋਂ ਪਹਿਲਾਂ ਜਦੋਂ ਆਪਾਂ ਮੈਰਿਜ ਹੁੰਦੀ, ਕਿਸੇ ਵੀ ਆਪਾਂ ਫੰਕਸ਼ਨ 'ਤੇ ਜਾਂਦੇ ਹਾਂ, ਜਦੋਂ ਕੋਈ ਵੀ ਬਰਗਰ ਪਕੌੜੇ ਖਾਂਦੇ ਕਿਸੇ ਤਰ੍ਹਾਂ ਦੇ ਵੀ, ਇੰਨੇ ਤਰ੍ਹਾਂ ਦੇ ਉਹਦੇ ਮਸਾਲੇ ਪਾਏ ਹੁੰਦੇ ਆ, ਸਭ ਤੋਂ ਸਾਨੂੰ ਉਹ ਚੀਜ਼ ਸਭ ਤੋਂ ਮਾੜੀ ਆ ਜੀ। ਤੁਹਾਡੇ ਅੰਦਰ ਸਾੜ ਪਾਉਂਦੇ ਆ, ਮਤਲਬ ਹਰ ਇੱਕ ਦਾ ਜਿੰਨੇ ਆ ਵੀ ਬੰਦੇ ਦਾ ਕੋਲੇਸਟ੍ਰੋਲ ਵੱਧਦਾ ਵਾ, ਤੇਜ਼ਾਬ ਗੈਸ ਵਾਧੂ ਬਣਦਾ ਵਾ। ਜਿਵੇਂ ਤੁਸੀਂ ਘਰ ਪਕੌੜੇ ਸਰ੍ਹੋਂ ਦੇ ਤੇਲ 'ਚ ਬਣਾ ਕੇ ਕਿਤੇ ਖਾ ਕੇ ਦੇਖੋ, ਸਰ੍ਹੋਂ ਦੇ ਤੇਲ 'ਚ ਪਕੌੜੇ ਕੱਢਿਓ, ਆਮ ਨੂਣ ਮਿਰਚ ਮਸਾਲਾ ਜੋ ਹਲਦੀ ਪੈਣੀ ਆ ਉਹ ਉਸ ਤਰ੍ਹਾਂ ਪਾਉਣੀ, ਉੱਤੇ ਕੋਈ ਭੁੱਕ ਚੀਜ਼ ਨਾ ਲਾਇਓ ਉੱਤੇ ਕੋਈ ਵੀ। ਜਿਹੜੀ ਡੱਬੀਆਂ 'ਚ ਮਸਾਲੇ ਆਉਂਦੇ ਆ ਨਾ, ਉਹ ਨਹੀਂ ਭੁੱਕਣਗੇ ਜਮਾਂ, ਉਹ ਨਿਰੇ ਅੱਗ ਆ, ਜ਼ਹਿਰ ਆ, ਉਹ ਤਾਂ ਬਿਮਾਰੀਆਂ ਲਾਉਂਦੇ ਆ। ਤੁਸੀਂ ਸਰ੍ਹੋਂ ਦੇ ਤੇਲ ਦਾ ਜਦੋਂ ਖਾਓਗੇ, ਤੁਸੀਂ ਦੇਖੋ ਸਵੇਰ ਨੂੰ ਪੇਟ ਵੀ ਸਾਫ਼ ਹੋਊਗਾ, ਕੋਈ ਘਬਰਾ ਗੈਸ ਤੇਜ਼ਾਬ ਤੁਹਾਨੂੰ ਕੁਛ ਨਹੀਂ ਬਣੂਗਾ। ਜਿਹੜੇ ਸਾਡੇ ਆ ਰਿਫਾਈਂਡ ਰਫੂੰਡ ਜੇ ਆ ਰਹੇ, ਨਿਰੀਆਂ ਬਿਮਾਰੀਆਂ ਹੀ ਆ ਤਾਂ। ਜਿਹੜੇ ਸਾਡੇ ਤਾਂ ਮਤਲਬ ਸਾਡਾ ਤਾਂ ਗੜ੍ਹ ਆ ਸਰ੍ਹੋਂ ਦੇ ਤੇਲ ਦਾ, ਇੰਡੀਆ 'ਚ ਤਾਂ ਪੰਜਾਬ 'ਚ ਕਿੰਨਾ ਜ਼ਿਆਦਾ ਹੁੰਦਾ, ਤੇ ਸਰ੍ਹੋਂ ਦੇ ਤੇਲ ਦੇ ਵਿੱਚ ਵਧੀਆ ਤਰੀਕੇ ਨਾਲ ਵਰਤੋ ਤੇ ਵਧੀਆ ਤੁਹਾਡੀ ਸਿਹਤ ਰਹੂਗੀ, ਬਿਮਾਰੀਆਂ ਤੋਂ ਬਚ ਜਾਵਾਂਗੇ।
ਖਾਣੇ ਪੀਣੇ ਖਰਾਬ ਹੋ ਗਏ ਤੇ ਸਿਹਤ ਵੀ ਆਪਣੀ ਖਰਾਬ ਹੋ
ਹਾਂਜੀ ਹਾਂਜੀ, ਖਾਣ ਖਾਣੇ ਪੀਣੇ ਕਰਕੇ ਦੇਖੋ ਪਸ਼ੂ ਵੀ ਸਾਡੇ ਨਾਲ ਹੀ ਰਹਿ ਰਹੇ ਆ ਪਸ਼ੂ ਸਾਡੇ ਨਾਲ, ਉਹਨਾਂ ਨੂੰ ਕਿਉਂ ਨਹੀਂ ਉਹਨਾਂ ਦੀ ਬਿਮਾਰੀਆਂ ਵੱਧਦੀਆਂ?
ਜੀ,
ਉਹਨਾਂ ਨੂੰ ਬਿਮਾਰੀਆਂ ਤਾਂ ਉਹ ਪਸ਼ੂ ਬਿਮਾਰ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਆਪਦੀਆਂ ਫੀਡਾਂ ਬਣੀਆਂ ਬਣਾਈਆਂ ਲਿਆ ਲਿਆ ਪਾਈ ਜਾਂਦੇ ਆ।
ਜੀ।
ਜਿਹੜੇ ਘਰ ਦਾ ਆਪਦਾ ਦਾਣਾ ਦੂਣਾ ਕਣਕ ਦਲਾ ਕੇ ਚੀਜ਼ਾਂ ਪਾਓ, ਉਹਦੇ ਪਸ਼ੂ ਬਿਮਾਰ ਨਹੀਂ ਹੁੰਦੇਗੇ।
ਬਿਲਕੁਲ।
ਉਹ ਗੱਭਣ ਵੀ ਪਸ਼ੂ ਟਾਈਮ ਨਾਲ ਹੋਣਗੇ, ਸਾਰਾ ਕੁਝ ਸੂਣਗੇ ਵੀ ਸਾਰਾ ਉਵੇਂ। ਜਿਹੜੀ ਉਹਦੀ ਫੀਡਾਂ ਬਾਹਰੋਂ ਲਿਆ ਲਿਆ ਕੇ ਪਾਉਣੇ ਬਣੀਆਂ ਬਣਾਈਆਂ, ਉਹਨਾਂ 'ਚ ਪਤਾ ਨਹੀਂ ਕੀ ਪਾਇਆ ਕੀ ਨਹੀਂ ਪਾਇਆ, ਤੇ ਸਾਡੇ ਪਸ਼ੂ ਉਸ ਤਰ੍ਹਾਂ ਉਹ ਚੀਜ਼ਾਂ ਬਿਮਾਰੀਆਂ ਲੱਗ ਰਹੀਆਂ।
ਬਿਲਕੁਲ। ਸੋ ਵੈਸੇ ਆਪਣੀ ਗੱਲ ਕਰੀਏ ਨਾ, ਅੱਜ ਕੱਲ੍ਹ ਲੋਕ ਕਹਿੰਦੇ ਮੇਰੇ ਗੋਡੇ ਦੁਖਦੇ ਨੇਗੇ, ਉਹ ਡਾਕਟਰਾਂ ਕੋਲ ਜਾਂਦੇ ਆ, ਉਹ ਕਹਿੰਦੇ ਆਪਰੇਸ਼ਨ ਕਰਾ ਲਓ। ਫਿਰ ਗੋਡਿਆਂ ਦਾ ਹੱਲ ਹੈਗਾ? ਆਪਰੇਸ਼ਨ ਕਰਾਉਣ ਦੀ ਲੋੜ ਹੈ ਲੋਕਾਂ ਨੂੰ ਜਾਂ ਨਹੀਂ ਹੁਣ?
ਨਹੀਂ ਜੀ, ਜਿਹੜੇ ਗੋਡੇ ਆ ਨਾ ਜੋ ਥੋੜ੍ਹੇ ਵੈਸੇ ਤਾਂ ਜਦੋਂ ਤੁਹਾਨੂੰ ਚਾਲੀ ਸਾਲ ਤੋਂ ਤੁਸੀਂ ਪੈਂਤੀ ਤੋਂ ਚਾਲੀ ਤੋਂ, ਹੁਣ ਤਾਂ ਪੈਂਤੀ ਚਾਲੀ ਬੁੱਢਿਆਂ ਵਾਲੀ ਗੱਲ ਹੀ ਹੁੰਦੀ, ਪੈਂਤੀ ਸਾਲ ਚਾਲੀ ਸਾਲ ਉਮਰ ਪਹਿਲਾਂ ਹੁੰਦੀ ਸੀ ਵੀ ਬੰਦਾ ਸੱਠ ਪੈਂਹਠ ਸਾਲ ਦਾ ਹੋ ਗਿਆ ਬੁੱਢਾ ਹੋਣ ਲੱਗਿਆ, ਹੁਣ ਤਾਂ ਬੱਚੇ ਛੇਤੀ ਬੁੱਢੇ ਹੋ ਜਾਂਦੇ ਆ।
ਜੀ। ਜੀ।
ਸ- ਦੇਸੀ ਘਿਓ ਜ਼ਰੂਰ ਮਾਲਿਸ਼ ਕਰੋ ਤੇ ਪਹਿਲੋਂ ਹੀ ਦਰਦ ਹੋਣ ਤੋਂ, ਜਦੋਂ ਤੁਹਾਡੇ ਗੋਡੇ ਸਹੀ ਤੰਦਰੁਸਤ, ਕੋਈ ਗੱਲ ਨਹੀਂ, ਤੁਸੀਂ ਪੰਜ ਦਸ ਮਿੰਟ ਗੋਡਿਆਂ 'ਤੇ ਜ਼ਰੂਰ ਲਾਓ, ਕਿਸੇ ਤੋਂ ਦੇਸੀ ਘਿਓ ਦੀ ਮਾਲਿਸ਼ ਕਰਾਓ, ਗੋਡੇ ਛੋ ਤੁਹਾਡੇ ਛੇਤੀ ਖਰਾਬ ਹੋਣੇ ਹੀ ਨਹੀਂ।
ਦੇਸੀ ਘਿਓ। ਜੀ।
ਅਤੇ ਬਾਕੀ ਖਾਣ ਪੀਣ ਦਾ ਤੁਸੀਂ ਜ਼ਰੂਰ ਰੱਖੋ ਖਿਆਲ। ਜਿਹੜਾ ਅਸ਼ਵਗੰਧਾ ਵਾ, ਇਕੱਲਾ ਤੁਸੀਂ ਪਾਊਡਰ ਹੀ ਲੈ ਲਓ ਅਤੇ ਥੋੜ੍ਹਾ ਜਿਹਾ ਦੇਸੀ ਘਿਓ ਵਿੱਚ ਇਹਦੇ ਮਿਲਾ ਲਓ।
ਹੂੰ ਹੂੰ
ਅਤੇ ਇਹ ਨਹੀਂ ਵੀ ਗੋਡੇ ਹੁਣ ਜਮਾਂ ਦੁਖਣ ਲੱਗ ਗਏ ਅਤੇ ਹੁਣ ਸਾਨੂੰ ਠੀਕ ਕਰ ਦੂ ਇਹ, ਹੁਣ ਇਹ ਕਰੂ ਇੰਨੀ ਛੇਤੀ ਨਹੀਂ ਇਹਨੇ ਠੀਕ ਕਰਨਾ, ਕੁਛ ਟਾਈਮ ਲਾਊ। ਜਦੋਂ ਅਸੀਂ ਪੈਂਤੀ ਚਾਲੀ ਸਾਲ ਦੇ ਹੋ ਗਏ ਹਾਂ, ਉਹਦਾ ਮਤਲਬ ਜਿਵੇਂ ਦੋ ਗ੍ਰਾਮ ਕੇਰਾਂ ਦੁੱਧ ਨਾਲ ਜ਼ਰੂਰ ਲਓ ਉਹਨੂੰ, ਵਿੱਚ ਦੇਸੀ ਘਿਓ ਜ਼ਰੂਰ ਮਿਲਾਉਣਾ ਅਸ਼ਵਗੰਧੇ ਦੇ ਚੂਰਨ ਦੇ ਵਿੱਚ ਦੇਸੀ ਘਿਓ ਜ਼ਰੂਰ, ਉਹਨੂੰ ਜੇ ਠੰਡਾ ਜਿਹਾ ਕਰਨਾ ਆਪਾਂ ਸਾਰੇ ਨੂੰ, ਬਾਹਲਾ ਘਿਓ ਨਹੀਂ, ਠੰਡਾ ਜਿਹਾ ਹੋ ਜੇ ਅਤੇ ਘਿਓ ਦੇਸੀ ਹੋਵੇ, ਘਰ ਦਾ ਹੋਵੇ ਤਾਂ ਵਧੀਆ ਵਾ।
ਬਿਲਕੁਲ।
ਜੇ ਕਾੜ੍ਹਨੀ ਦਾ ਕਿਤੇ ਘਿਓ ਬਣਿਆ ਹੋਵੇ ਦੇਸੀ, ਫਿਰ ਉਹੀ ਅੰਮ੍ਰਿਤ ਆ, ਫਿਰ ਤਾਂ ਨਜ਼ਾਰੇ ਹੀ ਵੱਜ ਜਾਣਗੇ।
ਬਿਲਕੁਲ।
ਜੇ ਕਿਤੇ ਕਾੜ੍ਹਨੀ ਦਾ ਜਿਹੜਾ ਪੱਕ ਕੇ ਦੁੱਧ ਬਣਨਾ, ਉਹਦਾ ਘਿਓ ਬਣਨਾ, ਉਹ ਚੀਜ਼ ਬਹੁਤ ਤਕੜੀ ਹੁੰਦੀ ਆ।
ਬਿਲਕੁਲ। ਅੱਛਾ, ਜਿਵੇਂ ਸ਼ੂਗਰ ਵਾਲੇ ਪੇਸ਼ੈਂਟ ਬੜੇ ਨੇਗੇ, ਉਹ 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 ਫਿਰ ਜਿਵੇਂ ਕਿੰਨੇ ਕੁ ਤੁਸੀਂ ਰਿਜ਼ਲਟ ਦੇਖੇ ਨੇ ਆਪਣੇ ਕੋਲੋਂ?
ਸ਼ੂਗਰ ਦਾ ਦੇਖੋ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲ ਜਾਂਦਾ ਵਾ ਜੇ ਪੈਂਕਰੀਆ ਮਰੀਜ਼ ਦੀ ਚੱਲ ਚੱਲਦੀ ਆ ਤਾਂ।
ਬਾਕੀ ਜਿਵੇਂ ਸ਼ੂਗਰ ਵਾਲੀ ਆਪਾਂ ਕੋਈ ਵੀ ਦਵਾਈ ਲੈਂਦੇ ਹਾਂ, ਆਪਣੀ ਸ਼ੂਗਰ ਨੋਰਮਲ ਆ ਰਹੀ ਆ, ਉਹ ਹੱਡੀਆਂ ਦੀ ਤੁਹਾਡੀ ਅੰਦਰੋਂ ਉਵੇਂ ਹੀ ਵੀਕ ਹੋਈ ਜਾਂਦੀਆਂ, ਹੱਡੀਆਂ ਤੁਹਾਡੀਆਂ ਉਸ ਤਰ੍ਹਾਂ ਹੀ ਕਮਜ਼ੋਰ ਹੋਈ ਜਾਂਦੀਆਂ।
ਜੀ ਜੀ
ਪਰ ਜੇ ਤੁਸੀਂ ਆਪਾਂ ਜਦੋਂ ਦੀ ਆਪਾਂ ਹਰਬਲ ਮੈਡੀਸਨ ਸ਼ੁਰੂ ਕਰਦੇ ਹਾਂ, ਉਹਦੀਆਂ ਜਿਹੜੀ ਅੰਦਰੋਂ ਵੀਕਨੈਸ ਹੋਣੀ ਨਹੀਂ ਹੁੰਦੀ ਦੁਬਾਰਾ, ਅੰਦਰੋਂ ਪੂਰੀ ਉਹਨੂੰ ਐਨ ਤੰਦਰੁਸਤੀ ਮਿਲ ਜਾਂਦੀ ਆ।
ਹੂੰ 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 ਜੀ
ਸਾਡਾ ਅਸੀਂ ਇੱਕ ਗੋਲੀ ਬਣਾਉਂਦੇ ਹਾਂ, ਸਾਡੀ ਸ਼ਿਲਾਜੀਤ ਤੋਂ ਬਣਦੀ ਆ, ਉਹ 'ਚ ਸ਼ਿਲਾਜੀਤ ਹੁੰਦਾ, ਮੋਤੀ ਹੁੰਦੀ ਆ, ਪ੍ਰਵਾਲ ਹੁੰਦੀ ਆ, ਕੀਕ ਹੁੰਦੀ ਆ, ਇਸ ਤਰ੍ਹਾਂ ਪਿਸ਼ਟੀਆਂ ਪਾ ਕੇ ਠੰਡੀ ਤਸੀਰ 'ਚ ਬਣਾਉਂਦੇ ਗੋਲੀ ਅਸੀਂ ਉਹ, ਅਤੇ ਉਹ ਬੜੀ ਵਧੀਆ ਹੁੰਦੀ ਆ, ਗਰ ਗਰਮੈਸ਼ ਵੀ ਕੱਢਦੀ ਆ ਅਤੇ ਤਾਕਤ ਵੀ ਬਹੁਤ ਵਧੀਆ ਦਿੰਦੀ ਆ ਸਰੀਰ ਨੂੰ ਸ਼ੂਗਰ ਵਾਲੇ ਨੂੰ।
ਹੂੰ ਹੂੰ ਜੀ। ਅੱਛਾ, ਕਿੰਨੇ ਕੁ ਟਾਈਮ ਦੇ ਵਿੱਚ ਰਿਜ਼ਲਟ ਦੇਖਣ ਨੂੰ ਮਿਲਿਆ ਤੁਹਾਨੂੰ ਸ਼ੂਗਰ ਦਾ ਆਪਣੇ ਕੋਲ?
ਇੱਕ ਹਫ਼ਤੇ 'ਚ ਪੂਰਾ ਰਿਜ਼ਲਟ ਮਿਲ ਜੂ ਵਧੀਆ ਜੀ।
ਇੱਕ ਹਫ਼ਤੇ 'ਚ ਸ਼ੂਗਰ ਦਾ ਰਿਜ਼ਲਟ?
ਹਾਂ ਹਾਂ ਜੀ ਹਾਂ, ਪੂਰਾ ਵਧੀਆ ਕਹੂੰ ਮੈਂ ਤੁਰ ਰਿਹਾ ਪੂਰਾ, ਮੈਨੂੰ ਐਂ ਤੰਦਰੁਸਤ ਆ ਮੈਂ, ਪੂਰੀ ਐਕਟਿਵ ਹੋ ਜੂ ਬੋਡੀ, ਸ਼ੁਰੂ ਹੋਣ ਲੱਗ ਜੂ ਇੱਕ ਹਫ਼ਤੇ 'ਚ ਜੀ।
ਠੀਕ ਹੈ। ਮਤਲਬ ਕਿਸੇ ਨੂੰ ਵੀ ਸ਼ੂਗਰ ਆ, ਦਵਾਈ ਲੈ ਜਾਓ, ਇੱਕ ਹਫ਼ਤੇ ਦੇ ਵਿੱਚ ਦੱਸ ਦੋਗੇ ਵੀ ਸ਼ੂਗਰ ਖਾ ਜੀ।
ਹਾਂ, ਦੱਸ ਬਿਲਕੁਲ ਦੱਸੂਗੀ ਜੀ, ਦੱਸੂਗੀ।
ਅੱਛਾ, ਇਸ ਤੋਂ ਇਲਾਵਾ ਨਾ ਗੱਲ ਕਰੀਏ ਤੁਹਾਡੇ ਹੁਣੀ ਮੈਂ ਕਹਿੰਦਾ ਯੂਰੀਆ ਵਾਲਾ ਪੇਸ਼ੈਂਟ ਬੈਠਾ ਸੀਗਾ, ਉਹ ਉਹਨਾਂ ਨੂੰ ਕਿੰਨਾ ਕੁ ਰਿਜ਼ਲਟ ਮਿਲ ਚੁੱਕਿਆ ਆਪਣੇ?
ਹਾਂਜੀ ਹਾਂਜੀ ਹਾਂਜੀ। ਉਹਨਾਂ ਜੀ ਇੱਕ ਆਪਣੇ ਕੋਲ ਹਫ਼ਤੇ ਬਾਅਦ ਆਏ ਆ ਉਹ, ਤਕਰੀਬਨ ਜਿਵੇਂ ਹੁਣ ਉਹਨਾਂ ਜੋੜ ਜਾੜ ਦਰ ਜੁੜੇ ਜੇ ਪਏ, ਸਾਰਾ ਕਹਿੰਦੇ ਬਿਲਕੁਲ ਓਕੇ ਆ।
ਜੀ।
ਹੁਣ ਉਹ ਦੁਬਾਰਾ ਫਿਰ ਜਾਣੀ ਹੁਣ ਪੰਦਰਾਂ ਦਿਨ ਦੀ ਮੈਡੀਸਨ ਲੈ ਕੇ ਆਪਾਂ ਤੋਂ।
ਹੂੰ ਹੂੰ ਜੀ।
ਹਾਂਜੀ,
ਅੱਛਾ, ਫਿਰ ਰੋਜ਼ ਕਿੰਨੇ ਕੁ ਪੇਸ਼ੈਂਟ ਇੱਥੇ ਪਹੁੰਚਦੇ ਨੇਗੇ ਵੈਸਾ?
ਅਸੀਂ ਚਾਲੀ ਕੁ ਮਰੀਜ਼ ਦੇਣੇ ਆ ਜੀ, ਪੈਂਤੀ ਚਾਲੀ ਮਰੀਜ਼ ਰੋਜ਼ ਅਟੈਂਡ ਕਰਦੇ ਹਾਂ ਅਤੇ ਉਹਨਾਂ ਐਂ ਤਸੱਲੀ ਨਾਲ ਪੂਰਾ ਆਪਦੀ ਚੈੱਕਅਪ ਕਰੀਦੀ ਉਹਨਾਂ ਦੀ।
ਹੂੰ ਹੂੰ ਜੀ।
ਅਸੀਂ ਸੁਬਾਹ ਅੱਠ ਵਜੇ ਤੋਂ ਇੱਕ ਵਜੇ ਤੱਕ, ਦੋ ਵਜੇ ਤੱਕ ਮਰੀਜ਼ ਦੇਣੇ ਆ ਜੀ।
ਉਹ ਜ਼ਿਆਦਾ ਸਮੱਸਿਆ ਕਿਹੜੀ ਲੋਕਾਂ ਦੀ ਆਉਂਦੀ ਹੈ ਜਿਹੜੀ ਤੁਸੀਂ ਠੀਕ ਇੱਥੇ ਕਰ ਰਹੇ ਹੋ ਠੀਕ ਫਿਰ?
ਸਾਡੇ ਕੋਲ ਬਾਹਲਾ ਜਿਹੜਾ ਮਰੀਜ਼ ਦਾ ਰਸੌਲੀਆਂ ਦਾ ਆਉਂਦਾ ਜੀ। ਹਾਂ, ਜਿਹੜੇ ਲੜਕੀਆਂ ਨੂੰ ਰਸੌਲੀਆਂ ਹੁੰਦੀਆਂ ਨਾ, ਉਹ ਬਹੁਤ ਜ਼ਿਆਦਾ ਮਰੀਜ਼ ਆਉਂਦਾ ਵਾ।
ਰਸੌਲੀਆਂ, ਠੀਕ ਹੈ। ਹੂੰ ਹੂੰ
ਫਿਰ ਇੱਕ ਬਵਾਸੀਰ ਖੂਨੀ ਦਾ ਬਹੁਤ ਵਰਗ ਮਰੀਜ਼ ਆਉਂਦਾ ਵਾ, ਜਿਨ੍ਹਾਂ ਨੂੰ ਬਵਾਸੀਰ ਹਟਦੀ ਕੋਈ ਨਹੀਂ ਗੀ।
ਠੀਕ ਹੈ ਜੀ। ਹੂੰ ਹੂੰ
ਆਪਾਂ ਜਦੋਂ ਮੈਡੀਸਨ ਦੇਤੀ, ਤਿੰਨ ਦਿਨ ਬਾਅਦ ਖੂਨ ਨਹੀਂ ਆਊਗਾ। ਵੈਸੇ ਤਾਂ ਪਹਿਲੀ ਖੁਰਾਕ ਜਦੋਂ ਆਪਾਂ ਦੇਤੀ, ਉਦੋਂ ਬਾਅਦ ਬਲੱਡ ਨਹੀਂ ਆਊਗਾ ਜਿਹੜਾ ਖੂਨੀ ਬਵਾਸੀਰ ਵਾਲੇ ਨੂੰ।
ਜੀ। ਹੂੰ ਹੂੰ
ਅਤੇ ਫਿਰ ਅਧਰੰਗ ਵਾਲੇ ਬਹੁਤ ਜ਼ਿਆਦਾ ਆਉਂਦੇ ਆ। ਫਿਰ ਡਾਇਲਸ ਵਾਲੇ ਵੀ ਮਰੀਜ਼ ਆਪਣੇ ਕੋਲ ਕਾਫੀ ਆਉਂਦੇ ਆ, ਯਾਨੀ ਇੱਕ ਦੋ ਮਰੀਜ਼ ਡਾਇਲਸ ਵਾਲੇ ਪੱਕੇ ਹੁੰਦੇ ਹੀ ਆ ਰੋਜ਼ ਦੇ ਜੀ ਆਪਣੇ ਕੋਲ ਨਵੇਂ।
ਜੀ। ਜੇ ਬਵਾਸੀਰ ਦੀ ਗੱਲ ਕੀਤੀ, ਬਵਾਸੀਰ ਵਾਲਾ ਤਾਂ ਕਹਿੰਦੇ ਵੀ ਜਾਂ ਤਾਂ ਆਪਰੇਸ਼ਨ ਕਰਾਉਣਾ ਪਊ ਜਾਂ ਕੋਈ ਲੇਜ਼ਰ ਦਾ ਆਪਰੇਸ਼ਨ ਕਰਾਉਣਾ ਪਊ, ਹੈ ਆਪਰੇਸ਼ਨ ਕਰਾਉਣ ਦੀ ਲੋੜ?
ਹਾਂਜੀ, ਜਦੋਂ ਆਪਾਂ ਆਪਰੇਸ਼ਨ ਕਰਾ ਦਿੰਦੇ ਹਾਂ ਆਪਾਂ ਤੋਂ ਆਪਾਂ ਨੂੰ ਫਿਰ ਉਹ ਬਵਾਸੀਰ ਆਪਾਂ ਖੱਟੀਆਂ ਤਲੀਆਂ ਚੀਜ਼ਾਂ ਖਾਂਦੇ ਹਾਂ, ਉਹ ਚਾਰ ਤੋਂ ਛੇ ਮਹੀਨੇ ਦੇ ਵਿੱਚ ਦੁਬਾਰਾ ਫਿਰ ਆਪਾਂ ਨੂੰ ਆਪਰੇਸ਼ਨ ਹੀ ਕਰਾਉਣਾ ਪੈਂਦਾ, ਦੁਬਾਰਾ ਫਿਰ ਹੋ ਜਾਂਦਾ।
ਜੀ ਜੀ ਹੂੰ
ਜਿਹੜੀ ਇਹ ਬਵਾਸੀਰ ਦੀ ਮੈਡੀਸਨ ਕਿਤੋਂ ਵੀ ਤੁਸੀਂ ਖਾ ਰਹੇ ਵੈਦ ਤੋਂ, ਕਿਸੇ ਜਿੱਥੋਂ ਮਰਜ਼ੀ ਵੈਦ ਤੋਂ ਲੈ ਲਓ, ਬਹੁਤ ਵੈਦਾਂ ਕੋਲ ਸਾਡੇ ਕੋਲ ਨੁਸਖੇ ਬਵਾਸੀਰ ਦੇ ਤਕੜੇ ਤਕੜੇ ਪਏ ਆ, ਵੱਧ ਤਕੜੇ ਤੋਂ ਤਕੜੇ ਵੈਦ ਪਏ ਜਿਹੜੇ ਬੁੱਧੀਮਾਨ ਆ।
ਜੀ ਜੀ ਹੂੰ
ਜਦੋਂ ਬਵਾਸੀਰ ਦੀ ਦਵਾਈ ਲੈਂਦੇ ਨਾ ਅਸੀਂ, ਹਫ਼ਤੇ 'ਚ ਜਮਾਂ ਠੀਕ ਹੋ ਜਾਂਦੇ ਹਾਂ, ਜਿੱਥੇ ਮਰਜ਼ੀ ਵੈਦ ਤੋਂ ਜਿਹੜੇ ਤੋਂ ਵੀ ਲੈਂਦੇ ਹਾਂ।
ਜੀ। ਹੂੰ ਹੂੰ ਹੂੰ
ਮੁੜ ਕੇ ਕੀ ਕਰਦੇ ਮਰੀਜ਼ ਮੈਡੀਸਨ ਛੱਡ ਦਿੰਦੇ ਆ ਮਹੀਨਾ ਖੰਡ ਖਾ ਕੇ, ਪਰ ਇਹਦੀ ਜਿਹੜੀ ਲੈਟਰਿੰਗ ਵਾਲੀ ਜਗ੍ਹਾ ਨਾ, ਜਿਹੜੇ ਇਨਸਾਨ ਦੇ ਬਵਾਸੀਰ ਆ, ਉਹਦੀ ਗਿੱਠ ਥੱਲਿਓਂ ਲਾ ਕੇ ਉੱਤੇ ਗਿੱਠ ਸਿਰਾ, ਉੱਥੇ ਦੀ ਜੜ ਹੁੰਦੀ ਉੱਪਰ, ਉੱਪਰ ਜੜ ਹੁੰਦੀ, ਉੱਥੇ ਸੋਜ ਆਈ ਹੁੰਦੀ ਆ, ਤਾਂ ਹੀ ਉੱਥੋਂ ਕਬਜ਼ ਰਹਿੰਦੀ ਆ।
ਜੀ। ਹੂੰ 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 ਠੀਕ ਹੈ ਜੀ। ਹੂੰ ਹੂੰ ਹੂੰ
ਇਹ ਫਿਰ ਜਿਹੜੀ ਵੇਲ ਆ ਉੱਥੋਂ ਵੱਢੀ ਦੀ ਘਟਦੀ ਘਟਦੀ ਤਾਂ ਸਿਰੇ ਜਾਂਦੀ ਆ, ਚਾਰ ਤਿੰਨ ਚਾਰ ਪੰਜ ਮਹੀਨੇ ਲਾਉਂਦੀ ਆ।
ਠੀਕ ਹੈ।
ਜਿਹੜੇ ਮਰਜ਼ੀ ਵੈਦ ਤੋਂ ਬਵਾਸੀਰ ਦਿਖਾਓ, ਪਰ ਖਾਓ ਚਾਰ ਤੋਂ ਪੰਜ ਮਹੀਨੇ, ਦੁਬਾਰਾ ਤੁਹਾਨੂੰ ਬਵਾਸੀਰ ਹੀ ਨਹੀਂ ਹੋ ਨਾ, ਕੋਈ ਲੋੜ ਨਹੀਂ।
ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਮਤਲਬ?
ਤੁਸੀਂ ਜਮਾਂ ਮਹੀਨੇ 'ਚ ਭਲਾ ਤੰਦਰੁਸਤ ਹੋ ਗਏ ਆ ਬਵਾਸੀਰ ਨੂੰ, ਪਰ ਦਵਾਈ ਚਾਰ ਪੰਜ ਮਹੀਨੇ ਖਾ ਲਓ।
ਠੀਕ ਹੈ।
ਤੁਹਾਨੂੰ ਵੈਦ ਵੀ ਕਹਿੰਦਾ ਵੀ ਠੀਕ ਆ ਬੰਦ ਆ ਦਵਾਈ, ਪਰ ਦਵਾਈ ਤੁਸੀਂ ਖਾਓ, ਦੁਬਾਰਾ ਬਵਾਸੀਰ ਹੋਣੀ ਹੋਈ ਨਹੀਂ।
ਬਿਲਕੁਲ। ਸੋ ਤੁਸੀਂ ਖੁਦ ਕਿੰਨੇ ਰਿਜ਼ਲਟ ਫਿਰ ਬਵਾਸੀਰ ਦੇ ਹੁਣ ਮਿਲੇ ਨੇ?
ਹਾਂ, ਇਹ ਤਾਂ ਬਵਾਸੀਰ ਦਾ ਬਹੁਤ ਆਉਂਦੇ ਮਰੀਜ਼, ਇਹ ਤਾਂ ਘੱਟ ਦਸ ਦਸ ਵੀ ਆ ਜਾਂਦੇ ਰੋਜ਼ ਦੇ ਜੀ।
ਜੀ। ਸੋ ਬਿਲਕੁਲ ਦੋਸਤੋ, ਕਿਸੇ ਨੂੰ ਵੀ ਖੂਨੀ ਬਵਾਸੀਰ ਆ ਜਾਂ ਕੋਈ ਵੀ ਬਵਾਸੀਰ ਆ ਤਾਂ ਵੈਦ ਸਾਹਿਬ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ। ਵੈਦ ਸਾਹਿਬ ਦੇ ਵੱਲੋਂ ਰਿਜ਼ਲਟ ਜਿਹੜੇ ਇੱਥੇ ਰੋਜ਼ਾਨਾ ਦੇਖੇ ਜਾਂਦੇ ਨੇ। ਵੈਸੇ ਰਸੌਲੀਆਂ ਦੀ ਆਪਾਂ ਗੱਲ ਕਰ ਰਹੇ ਸੀ ਵੀ ਰਸੌਲੀਆਂ ਦੀ ਸਮੱਸਿਆ ਆਮ ਦੇਖਣ ਨੂੰ ਮਿਲਦੀ ਆ, ਉਹਦੇ ਵੀ ਰਿਜ਼ਲਟ ਬੜੇ ਦੇਖ ਰਹੇ ਹੋ ਤੁਸੀਂ।
ਹਾਂ, ਰਸੌਲੀ ਦਾ ਸਾਡੇ ਬਹੁਤ ਟਾਈਮ ਤੇ ਦਵਾਈ ਦਿੰਦੇ ਜੀ, ਤਾਂ ਤਕਰੀਬਨ ਬੱਚੀਆਂ ਬਹੁਤ ਆ ਰਹੀਆਂ ਵਾ, ਜਿਵੇਂ ਗਿਆਰਾਂ ਬਾਰਾਂ ਸਾਲ ਦੀ ਬੱਚੀ ਨੂੰ ਹੀ ਗੰਢਾਂ ਬਣ ਜਾਂਦੀਆਂ ਹੁਣ ਤਾਂ ਇਸ ਸਮੇਂ ਦੇ ਵਿੱਚ।
ਜੀ।
ਪਹਿਲੋਂ ਤਾਂ ਇਹ ਗੱਲਾਂ ਨਹੀਂ ਸੀਗੀਆਂ, ਕਿਉਂ ਸਾਡਾ ਜਿਹੜਾ ਜਦੋਂ ਮੈਂਸ ਬੱਚਿਆਂ ਨੂੰ ਸ਼ੁਰੂ ਹੁੰਦੇ ਆ ਨਾ, ਇਹਦੇ ਨਾਲ ਗਰਮੈਸ਼ ਬਹੁਤ ਆਉਂਦੀ ਸਰੀਰ ਦੇ ਵਿੱਚ, ਅਤੇ ਉਹ ਬੱਚੇ ਫਿਰ ਠੰਡਾ ਪਾਣੀ, ਕੋਕ, ਆਈਸਕ੍ਰੀਮ ਇਹੋ ਜਿਹਾ ਖਾਂਦੇ ਉਦੋਂ।
ਹੂੰ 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 ਜੀ ਬਿਲਕੁਲ। ਹੂੰ ਹੂੰ ਹੂੰ
ਉਹਦੇ ਨਾਲ ਫਿਰ ਅੰਦਰ ਜਦੋਂ ਕੋਈ ਵੀ ਚੀਜ਼ ਆ, ਲੋਹਾ ਗਰਮ ਆ, ਇੱਕਦਮ ਉੱਤੇ ਪਾਣੀ ਪਾਵਾਂਗੇ ਅਤੇ ਧੂੰਆਂ ਨਿਕਲਦਾ ਦੇਖੋ, ਉਹ ਚੀਜ਼ ਅੰਦਰ ਆ ਵੀ ਉਦੋਂ ਅਗਨੀ ਬਹੁਤ ਜ਼ਿਆਦਾ ਤੇਜ਼ ਹੁੰਦੀ ਆ।
ਜੀ ਜੀ ਹੂੰ
ਉਸ ਟਾਈਮ 'ਤੇ ਬੱਚਿਆਂ ਨੂੰ ਗਰਮ ਪਾਣੀ ਪੀਣਾ ਚਾਹੀਦਾ ਵਾ, ਗਰਮ ਪ੍ਰਸ਼ਾਦਾ ਛਕੋ, ਹਲਕਾ ਜਿਹਾ ਹਲਕੀ ਦਾਲ ਗਰਮ, ਭਲਾ ਗਰਮ ਹੈ, ਤੱਤੇ ਪਾਣੀ ਨਹਾਓ, ਸਿਰਫ ਤਿੰਨ ਚਾਰ ਦਿਨ ਦਾ ਹੀ ਆ, ਤੁਹਾਨੂੰ ਬਿਮਾਰੀ ਲੱਗੂ ਨਹੀਂ।
ਜੀ ਬਿਲਕੁਲ ਜੀ।
ਜਿੰਨੇ ਵੀ ਬੱਚੇ ਕੋਈ ਕੰਮ ਕਰਦੇ ਆ, ਪੋਚਾ ਲਾਉਂਦੇ, ਚਾਹੇ ਕੋਈ ਪਸ਼ੂਆਂ ਦਾ ਪੱਠੇ ਪਾਉਂਦੇ ਆ, ਕੋਈ ਦਿਹਾੜੀਦਾਰ ਬੱਚੇ ਜਿਹੜੇ ਵਿਚਾਰੇ ਕੰਮ ਖੇਤਾਂ 'ਚ ਕਰਦੀਆਂ ਵਾ ਲੜਕੀਆਂ, ਉਹਨਾਂ ਨੂੰ ਬਿਮਾਰੀਆਂ ਹੁੰਦੀਆਂ ਹੀ ਨਹੀਂ ਇਹ, ਕਿਉਂਕਿ ਜੇ ਉਹ ਠੰਡਾ ਪਾਣੀ ਪੀ ਵੀ ਲੈਣਗੀਆਂ, ਉਹਨਾਂ ਨੇ ਬੋਡੀ ਨੂੰ ਕਵਰ ਕਰ ਜਾਣਾ ਕੰਮ ਕਰਕੇ, ਉਹਨਾਂ ਨੂੰ ਮੁੜਕਾ ਆ ਜਾਣਾ ਵਾ।
ਹੂੰ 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 ਜੀ ਬਿਲਕੁਲ। ਹੂੰ ਹੂੰ ਜੀ ਜੀ
ਹੁਣ ਜਿਹੜੇ ਬੱਚਿਆਂ ਨੂੰ ਸਾਡੇ ਨੂੰ ਕੰਮ ਹੀ ਨਹੀਂ ਗਾ, ਕੰਮ ਹੈ ਨਹੀਂ ਗਾ, ਏ ਸੀ 'ਚ ਬੈਠੇ ਆ, ਟੀ ਵੀ ਦੇਖੀ ਜਾਂਦੇ ਆ, ਕੋਈ ਤੋਰਾ ਫੇਰਾ ਨਹੀਂ, ਐਕਸਰਸਾਈਜ਼ ਨਹੀਂ ਕਰਨੀ, ਠੰਡੀਆਂ ਚੀਜ਼ਾਂ ਖਾਣੀਆਂ, ਇਹ ਚੀਜ਼ਾਂ ਨਾਲ ਸਾਨੂੰ ਬਿਮਾਰੀਆਂ ਬਹੁਤ ਜ਼ਿਆਦਾ ਲੱਗਦੀਆਂ ਜੀ।
ਹੂੰ ਹੂੰ ਜੀ ਮਤਲਬ ਰਸੌਲੀਆਂ ਦਾ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਹੁਣ ਜੇ ਕੋਈ ਕਹਿੰਦਾ।
ਨਹੀਂ, ਕੋਈ ਲੋੜ ਨਹੀਂ ਗਾ ਜੀ, ਇਹ ਤਕਰੀਬਨ ਤਿੰਨ ਤੋਂ ਚਾਰ ਮਹੀਨੇ ਤੱਕ ਵਧੀਆ ਕਲੀਅਰ ਹੋ ਜਾਂਦੀਆਂ, ਅਤੇ ਉਸੇ ਹੀ ਦਵਾਈ ਨਾਲ ਜਿਹਨਾਂ ਦੇ ਬੱਚਾ ਨਹੀਂ ਹੁੰਦਾ, ਉਸੇ ਮੈਡੀਸਨ ਨਾਲ ਸਾਡੇ ਨਾਲ ਬੱਚਾ ਵੀ ਹੋ ਜਾਂਦਾ, ਅਤੇ ਜਿਹੜੇ ਸਿਸਟ ਜਿਵੇਂ ਆਮ ਕਹਿ ਦਿੰਦੇ ਆ ਵੀ ਇਹ ਵੀ ਖਤਮ ਹੋ ਜਾਂਦੀਆਂ ਵਾ।
ਜੀ। ਹੂੰ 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 ਆਹ ਬੱਚਾ ਨਹੀਂ ਹੁੰਦਾ ਜਿਨ੍ਹਾਂ ਦੇ, ਉਹ ਬੜੇ ਤੰਗ ਪਰੇਸ਼ਾਨ ਨੇ, ਕਿਤੇ ਮੈਂ ਕਹਿੰਦਾ ਫਲਾਨੇ ਬਾਬਿਆਂ ਕੋਲ ਵੀ ਜਾਂਦੇ ਰਹਿੰਦੇ ਨੇ, ਕਿਤੇ ਨਾ ਕਿਤੇ ਵੜ ਜਾਂਦੇ ਨੇ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹ ਵੀ ਹੱਲ ਹੈਗੇ ਨੇ ਤੁਹਾਡੇ ਕੋਲ?
ਦੇਖੋ, ਜਿਹੜਾ ਬੱਚਾ ਜਿੰਨਾ ਨਹੀਂ ਹੁੰਦਾ, ਆਪਾਂ ਨਬਜ਼ ਵੇਖ ਕੇ ਸਾਰਾ ਦੱਸ ਦਿਆਂਗੇ।
ਜੀ ਜੀ
ਨਬਜ਼ ਅਤੇ ਅੱਖਾਂ ਫੇਸ ਦੀਆਂ ਵੇਖ ਕੇ ਮਰੀਜ਼ ਦੇ ਦੱਸੇ ਤੋਂ ਬਿਨਾਂ ਦੱਸਾਂਗੇ ਸਾਰਾ ਕੁਛ ਵੀ ਕਿਉਂ ਨਹੀਂ ਬੱਚਾ ਹੋ ਰਿਹਾ।
ਹੂੰ ਜੀ ਜੀ ਬਿਲਕੁਲ।
ਦੇਣਾ ਉਹ ਰੱਬ ਨੇ ਆ, ਦੇਣਾ ਉਹ ਰੱਬ ਨੇ ਆ, ਪਰ ਮਰੀਜ਼ ਹਾਂ ਕਹੂ ਮੈਨੂੰ ਇਹ ਚੀਜ਼ਾਂ ਹੈਗੀਆਂ।
ਹੂੰ
ਉਹ ਕਹੇ ਮਰੀਜ਼ ਕਹਿੰਦਾ ਵੀ ਮੇਰੀਆਂ ਰਿਪੋਰਟਾਂ ਬਿਲਕੁਲ ਨੋਰਮਲ, ਡਾਕਟਰ ਤੋਂ ਰਿਪੋਰਟਾਂ ਕਰਾਈਆਂ, ਬਿਲਕੁਲ ਨੋਰਮਲ ਹੈ, ਕੋਈ ਬਿਮਾਰੀ ਨਹੀਂ, ਸਾਡੇ ਬੱਚਾ ਨਹੀਂ ਹੋ ਰਿਹਾ।
ਜੀ ਹੂੰ
ਪਰ ਆਪਾਂ ਨਬਜ਼ ਵੇਖ ਕੇ ਅਤੇ ਫੇਸ ਵੇਖ ਕੇ ਦੱਸ ਦਾਂਗੇ ਆਹ ਨੁਕਸਾ, ਆਹ ਚੀਜ਼ ਆ ਇੰਨੇ ਟਾਈਮ ਦਾ।
ਜੀ
ਉਹ ਬੀਬੀ ਭੈਣ ਕੋਈ ਵੀ ਬੱਚੀ ਆ, ਉਹ ਦੱਸੂਗੀ ਵੀ ਹਾਂ ਮੈਨੂੰ ਇਹ ਚੀਜ਼ ਹੈਗੀ ਇੰਨੇ ਟਾਈਮ ਦੀ।
ਬਿਲਕੁਲ। ਅੱਛਾ, ਇਹ ਕਿੰਨੇ ਕੁ ਰਿਜ਼ਲਟ ਦੇਖਣ ਨੂੰ ਮਿਲੇ ਨੇਗੇ ਫਿਰ ਤੁਹਾਨੂੰ?
ਇਹ ਤੱਕ ਬਹੁਤ ਆ ਜੀ, ਇਹ ਤਾਂ ਤਕਰੀਬਨ ਆਪਣੇ ਕੋਲ ਵੀਹ ਵੀਹ ਪੱਚੀ ਪੱਚੀ ਮਰੀਜ਼ ਰੋਜ਼ ਦੇ ਆ ਜੀ ਆਪਣੇ ਕੋਲੇ।
ਜੀ।
ਹਾਂਜੀ
ਸੋ ਬਿਲਕੁਲ ਦੋਸਤੋ, ਕਿਸੇ ਨੂੰ ਕੋਈ ਵੀ ਸਮੱਸਿਆ, ਭਾਵੇਂ ਸ਼ੂਗਰ, ਬੀਪੀ ਜਾਂ ਬੱਚਾ ਨਹੀਂ ਹੁੰਦਾ ਕਿਸੇ ਦਾ, ਜਾਂ ਗੋਡਿਆਂ ਦੀ ਸਮੱਸਿਆ, ਬਵਾਸੀਰ ਦੀ ਸਮੱਸਿਆ, ਹਰ ਇੱਕ ਸਮੱਸਿਆ ਦਾ ਹੱਲ ਇੱਥੇ ਆਯੁਰਵੈਦਿਕ ਤਰੀਕੇ ਦੇ ਨਾਲ ਹੀ ਮਿਲੂ ਨਾ ਵੈਸਾ?
ਹਾਂਜੀ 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 ਆਪਣਾ ਆਪ ਦਾ ਸਾਰੇ ਮੈਡੀਸਨ ਬਣੀ ਦੀ, ਉਹਦੇ ਨਹੀਂ ਹੁੰਦਾ ਹੱਲ ਜੀ।
ਜੀ। ਅੱਛਾ, ਖੁਦ ਹੀ ਦਵਾਈਆਂ ਤਿਆਰ ਕਰਦੇ ਹੋ?
ਹਾਂ, ਖੁਦ ਖੁਦ ਤਿਆਰ ਆਪਣੀ ਸਾਰੀ ਜੀ, ਖੁਦ ਤਿਆਰ।
ਜੀ। ਸੋ ਬਿਲਕੁਲ ਦੋਸਤੋ, ਤੁਸੀਂ ਵੈਦ ਸਾਹਿਬ ਦੇ ਨਾਲ ਮੁਲਾਕਾਤ ਕਰ ਕਰ ਸਕਦੇ ਹੋ। ਭਿੰਡਰ ਕਲਾਂ ਦੇ ਵਿੱਚ ਪਹੁੰਚੇ ਹੋਏ ਅੱਜ ਲੋਹਗੜ੍ਹ ਰੋਡ ਦੇ ਉੱਪਰ ਵੈਦ ਸਾਹਿਬ ਵੈਦ ਕਮਲਜੀਤ ਸਿੰਘ ਉਹਨਾਂ ਦੇ ਨਾਲ ਆ ਕੇ ਮੁਲਾਕਾਤ ਕਰ ਸਕਦੇ ਹੋ। ਨੰਬਰ ਸਕਰੀਨ ਉੱਪਰ ਦਿੱਤੇ ਹੋਏ ਨੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੁੜੇ ਰਹੋ Love Punjab ਚੈਨਲ ਦੇ ਨਾਲ। ਕੈਮਰਾ ਪਰਸਨ ਪ੍ਰਿੰਸ ਦੇ ਨਾਲ, ਧੰਨਵਾਦ।